ਕਿੱਦਾਂ?
ਅੱਖੀਆਂ ਨੂੰ ਜਗਰਾਤੇ ਦੇਗੀ।
ਅੱਖੀਆਂ ਨੂੰ ਜਰਗਾਤੇ ਦੇਗੀ, ਕੋਈ ਗੱਲ ਨਹੀਂ, ਉਹ ਵੀ ਨਾਲ ਗਾਵਾਂਗੇ ਭਰਾ ਦੇ।
ਉਹ ਡਾਲਰ ਗਿਣਦੀ ਏ,
ਉਹ ਡਾਲਰ ਗਿਣਦੀ ਏ, ਓਏ ਮੈਂ ਤਾਰੇ ਗਿਣਦਾ।
ਲਵ you ਭਰਾ ਜੀਨ ਖਾਨ ਨੂੰ।
ਲਵ you ਭਰਾ ਨੂੰ, ਨੂਜੀ ਖਾਨ ਨੂੰ।
ਹਾਂ, ਹੁਣ ਸਹੀ ਕਹਿੰਦਾ ਜੀ ਖਾਨ, ਮੇਰਾ ਨਾਂ ਚੇਂਜ ਕਰਤਾ ਨੇ। ਅੱਛਾ, ਇਹਦਾ ਘਰ ਪੈਂਦਾ ਗੋਲੇ, ਇਹਦਾ ਘਰ ਪੈ ਰਿਹਾ, ਇਹਦਾ ਘਰ ਪੈ ਰਿਹਾ। ਅੱਛਾ ਅੱਛਾ, ਮੇਰੇ ਵੱਲੋਂ ਪੰਜਾਹ ਸੀਮੈਂਟ ਦੀਆਂ ਬੋਰੀਆਂ, ਠੀਕ ਹੈ? ਸਰੀਆ ਜਿੰਨਾ ਲੱਗੂਗਾ ਮੈਨੂੰ ਦੱਸ ਦੇ, ਠੀਕ ਹੈ?
Thank you, thank you ਭਰਾ ਲਈ, ਭਰਾ ਨੂੰ, ਨੂਜੀ ਖਾਨ ਨੂੰ thank you ਮੇਰੇ ਵੱਲੋਂ। ਭਰਾ ਸਾਰੇ ਦਾ, ਗੋਪੀ ਵੀ ਦਾ ਸਪੋਰਟ ਮੇਰਾ ਭਰਾ ਕਰਦਾ, ਦਾ ਦਿਲੋਂ ਭਰਾ ਮੇਰਾ।
ਵੀਰੇ, ਆ ਗੋਲਾ ਦੇਖੂਗਾ, ਗੋਲੇ ਨੂੰ ਮੈਂ ਪੈਸੇ ਪਾ ਦੂੰਗਾ, ਗੋਲੇ ਤੂੰ ਫੜਾ ਦੀ, ਠੀਕ ਹੈ? ਆ ਮੇਰੀ ਗੱਲ ਸੁਣੋ, ਇਹਦਾ ਬਾਥਰੂਮ ਇਹੋ ਜਿਹਾ ਬਣਾ ਕੇ ਦੇਖ ਦੇਣਾਗਾ, ਇਹ ਖੜ ਕੇ ਆਸੇ-ਪਾਸੇ ਦੇਖੀ ਵੀ ਸੋਨੂੰ ਹੀ ਦਿਖੀ ਜਾਂਦਾਗਾ, ਠੀਕ ਹੈ?
ਹਾਂਜੀ ਹਾਂਜੀ, thank you ਭਰਾ।
ਤੇਰੇ ਮੈਂ ਆਪਦੇ ਆਪਣੇ ਬਾਥਰੂਮ 'ਚ ਨਹੀਂ ਲਾਇਆ, ਤੇਰੇ ਬਾਥਰੂਮ 'ਚ ਸ਼ੀਸ਼ਾ ਲਾਉਂਗਾ ਪੂਰਾ।
Thank you ਭਰਾ, thank you ਕਿ ਜੀ ਖਾਨ ਨੂੰ, ਭਰਾ ਨੂੰ thank you.
Love you, love you ਮੇਰਾ ਭਰਾ।
Love you ਭਰਾ।
ਆਇਆ, ਬਹਿ ਜਾਓ, ਥੋੜਾ ਸਟੇਜ ਖਾਲੀ ਕਰਿਓ। ਸੋਨੂੰ ਇੱਥੇ ਹੀ ਰਹਿਣਾ, ਤੂੰ ਜਾਣਾ ਨਹੀਂ। ਆਓ।